ਜਿਹੜੇ ਗੁਰਮੁਖ ਨੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਉਹ ਦਰਗਾਹ ਦੇ ਵਿੱਚ ਜਾਂਦੇ ਨੇ, ਕਿਉਂਕਿ ਆਏ ਵੀ ਦਰਗਾਹ ਦੇ ਵਿੱਚ ਹੁੰਦੇ ਨੇ। ਇੱਥੇ ਸੰਤ ਨਹੀਂ ਕੋਈ ਬਣਦਾ। ਸੰਤ ਜਿਹੜੇ ਨੇ ਉਹ ਧੁਰ ਦਰਗਾਹ ਤੋਂ ਆਉਂਦੇ ਨੇ, ਜਿਹੜੇ ਇੱਥੇ ਬਣਦੇ ਨੇ ਉਹ ਇੱਥੇ ਹੀ ਖਤਮ ਹੋ ਜਾਂਦੇ। ਦਰਗਾਹ ਤੋਂ ਭੇਜੀਆਂ ਜਿਹੜੀਆਂ ਰੂਹਾਂ ਨੇ ਉਹ ਹੁੰਦੇ ਨੇ ਸੰਤ। ਤੇ ਜਿੱਥੇ ਅਸਲ ਹੋਏ ਨਕਲ ਜ਼ਰੂਰ ਹੁੰਦੀ ਹੈ। ਕੋਟਕ ਮਿਲੇ ਅਸੰਤ, ਜਿੱਥੇ ਸੰਤ ਹੋਣ ਅਸੰਤ ਬਹੁਤੇ ਹੁੰਦੇ ਨੇ, ਸੰਤ ਘੱਟ ਹੁੰਦੇ ਨੇ। ਕਿਉਂਕਿ ਜਦੋਂ ਕਮਾਈ ਕਰਨੀ ਹੈ, ਪਾਣੀ ਉੱਤੇ ਨੂੰ ਚੜਾਣਾ ਹੋਏ ਨਾ, ਫਿਰ ਮੋਟਰ ਦਾ ਜ਼ੋਰ ਲੱਗਦਾ, ਬਿਜਲੀ ਵੀ ਚਾਹੀਦੀ ਹੈ। ਤੇ ਜਦੋਂ ਪਾਣੀ ਹੇਠਾਂ ਨੂੰ ਵਗਾਣਾ ਹੋਏ ਨਾ, ਫਿਰ ਜ਼ੋਰ ਵੀ ਕੋਈ ਨਹੀਂ ਲੱਗਦਾ। ਇਸ ਤਰ੍ਹਾਂ ਪਖੰਡ ਕਰਨ ਵਿੱਚ ਜ਼ੋਰ ਵੀ ਨਹੀਂ ਜ਼ਿਆਦਾ ਲੱਗਦਾ। ਝੂਠ ਬੋਲਣ ਵਿੱਚ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾ। ਅੱਗੇ ਜਿਹੜਾ ਕੂੜ ਹੈ ਨਾ, ਉਹ ਕੂੜ ਚਲਾਉਂਦਾ ਹੈ। ਤੇ ਕੂੜ ਬੋਲਿਆ ਬਹੁਤ ਹਿਸਾਬ ਨਾਲ ਜਾਂਦਾ ਹੈ ਕਿ ਸੱਚ ਲੱਗੇ। ਤੇ ਜਦੋਂ ਕੂੜ ਬੋਲਿਆ ਜਾਂਦਾ ਹੈ ਤੇ ਬੜਾ ਮਿੱਠਾ ਕਰਕੇ ਬੋਲਿਆ ਜਾਂਦਾ ਤਾਂ ਕਿ ਅਗਲੇ ਨੂੰ ਬੜਾ ਚੰਗਾ ਲੱਗੇ। ਤੇ ਸੱਚ ਜਿਹੜਾ ਹੈ ਨਾ, ਉਹਨੂੰ ਕੋਈ ਕੋਟਿੰਗ ਕਰਨ ਦੀ ਲੋੜ ਨਹੀਂ ਪੈਂਦੀ ਕਿ ਉਹਨੂੰ ਮਿੱਠਾ ਕਰਕੇ ਸੱਚ ਬੋਲਿਆ ਜਾਏ। ਸੱਚ ਸੱਚ ਹੀ ਹੁੰਦਾ, ਉਹ ਚਾਹੇ ਜਿਵੇਂ ਵੀ ਬੋਲੋ, ਜਿਹਨੂੰ ਮਾੜਾ ਲੱਗਣਾ ਉਹਨੂੰ ਲੱਗਣਾ ਹੀ ਲੱਗਣਾ। ਝੂਠ ਜਿਹੜਾ ਹੈ ਉਹਨੂੰ ਜਿੰਨੀ ਕੁ ਸ਼ੂਗਰ ਕੋਟਿੰਗ ਉੱਤੇ ਮਿੱਠਾ ਚੜਾ ਕੇ ਬੋਲਿਆ ਜਾਏ, ਓਨਾ ਵਧੀਆ ਲੱਗਦਾ ਹੈ। ਪਰਵਾਣ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਜਿਹੜੇ ਧੁਰ ਦਰਗਾਹ ਤੋਂ ਆਉਂਦੇ ਨੇ ਉਹ ਪ੍ਰਵਾਨ ਹੁੰਦੇ ਨੇ ਦਰਗਾਹ ਦੇ ਵਿੱਚ। ਤੇ ਉਹ ਜਿਹੜੇ ਮਾਤ ਲੋਕ ਵਿੱਚ ਕੰਮ ਕਰਦੇ ਨੇ, ਸਫਲ ਤਿਨਾ ਕੇ ਕਾਮਾ, ਉਹਨਾਂ ਦਾ ਕੰਮ ਸਫਲ ਹੁੰਦਾ, ਭਾਵ ਜੀਵਨ ਸਫਲ ਕਰਕੇ ਸੰਸਾਰ ਤੋਂ ਜਾਂਦੇ ਨੇ ਜਿਹੜੇ ਸਾਧੂ ਨੇ। ਮੇਰੇ RAM ਹਰ ਜਨ ਕੇ ਹਉ ਬਲ ਜਾਈ, ਇਹੋ ਜਿਹੇ ਜਿਹੜੇ ਪੂਰਨ ਨੇ। ਕਿਉਂਕਿ ਕਈ ਵਾਰ ਕਿਹਾ ਜਾਂਦਾ ਵੀ ਆ ਸੰਤਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ ਬੜਾ ਚਿਰ ਰਿਹਾ। ਥਾਮਸ ਐਡੀਸਨ ਹੋਇਆ ਹੈ, ਉਹਦਾ ਹੀ ਕੋਈ ਕਾਰ ਚਲਾਉਂਦਾ ਸੀ ਡਰਾਈਵਰ, ਤੇ ਡਰਾਈਵਰ ਜਿਹੜੇ ਹੁੰਦੇ ਚੌਵੀ ਘੰਟੇ ਨਾਲ ਹੀ ਜ਼ਿਆਦਾਤਰ ਰਹਿੰਦੇ ਨੇ।
ਜਿਹੜਾ ਰੂਹਾਨੀਅਤ ਹੈ, ਇਹ ਸਿੱਖੀ ਨਹੀਂ ਜਾ ਸਕਦੀ। ਇਹ ਗੁਰੂ ਕਿਰਪਾ ਕਰੇ, ਕੋਈ ਮਹਾਂਪੁਰਸ਼ ਕਿਰਪਾ ਕਰੇ ਤਾਂ ਠੀਕ ਹੈ, ਬਾਕੀ ਜਿਵੇਂ ਕੋਈ ਕਹੇ ਨਾ ਕਿ ਵਾਜਾ, ਇਹ ਸਿੱਖਣਾ ਤੇ ਇੱਕ ਆਉਣਾ ਆਪੇ ਹੀ ਉਹਦੇ ਵਿੱਚ ਫਰਕ ਹੈ। ਜਿਹੜਾ ਸਿੱਖਣਾ ਹੈ ਇਹ ਕਲਾ ਹੈ, ਤੇ ਜਿਹੜਾ ਆਉਣਾ ਹੈ ਉਹ ਪਰਮੇਸ਼ਰ ਦੀ ਕਿਰਪਾ ਹੈ। ਉਹ ਜੋ ਨਾਲ ਰਹਿੰਦਾ ਸੀ ਡਰਾਈਵਰ, ਇੱਕ ਦਿਨ ਕਹਿਣ ਲੱਗਾ, ਤੁਸੀਂ ਉਦੋਂ ਸੋਸ਼ਲ ਮੀਡੀਆ ਦਾ ਇੰਨਾ ਸਮਾਂ ਨਹੀਂ ਸੀ, ਕੋਈ ਜਾਣਦੇ ਨਹੀਂ ਸਨ ਫੋਟੋਆਂ ਵਗੈਰਾ। ਉਹ ਕਹਿਣ ਲੱਗਾ ਮੈਂ ਅੱਜ ਜਿੱਥੇ ਆਪਾਂ ਜਾ ਰਹੇ ਹਾਂ ਨਾ ਕਾਨਫਰੰਸ ਦੇ ਵਿੱਚ, ਬੜੇ ਬੜੇ ਉੱਥੇ ਵਿਗਿਆਨਿਕ ਸਾਇੰਟਿਸਟ ਇਕੱਠੇ ਹੋਣਗੇ, ਉੱਥੇ ਉਹ ਕਹਿੰਦਾ ਵੀ ਅੱਜ ਮੈਂ ਲੈਕਚਰ ਦਾਂਗਾ। ਐਡੀਸਨ ਨੇ ਕਿਹਾ, ਕਹਿਣ ਲੱਗੇ ਮੇਰਾ ਕੋਟ ਪਾ ਲੈ। ਉਹਦਾ ਕੋਟ ਪਾ ਲਿਆ ਡਰਾਈਵਰ ਨੇ, ਤੇ ਜਿਹੜਾ ਐਡੀਸਨ ਸੀ ਉਹ ਗੱਡੀ ਚਲਾਉਣ ਲੱਗ ਪਿਆ। ਉਹ ਬੈਠਾ ਹੈ, ਜਦੋਂ ਉਤਰੇ ਸਾਰਿਆਂ ਨੇ ਡਰਾਈਵਰ ਦੇ ਗਲ 'ਚ ਮਾਲਾ ਪਾਈ ਪਈ, ਬੜਾ ਵੱਡਾ ਸਾਇੰਟਿਸਟ ਆਇਆ। ਜਦੋਂ ਉਹਨੇ, ਕਿਉਂਕਿ ਨਾਲ ਹੀ ਰਹਿੰਦਾ ਸੀ, ਗੱਲਾਂ ਸੁਣੀ ਜਾਂਦਾ ਸੀ, ਉਹਨੇ ਲੈਕਚਰ ਦਿੱਤਾ, ਸਾਰੇ ਵੱਡੇ ਵੱਡੇ ਸਾਇੰਟਿਸਟਾਂ ਨੇ ਉਹਨੂੰ ਤਾਲੀਆਂ ਵਜਾਈਆਂ ਵੀ ਬਹੁਤ ਸੋਹਣਾ ਇਹਨੇ ਲੈਕਚਰ ਦਿੱਤਾ। ਸਾਰੇ ਬੜੇ ਖੁਸ਼, ਕਿਸੇ ਨੂੰ ਨਹੀਂ ਪਤਾ ਇਹ ਡਰਾਈਵਰ ਹੈ, ਪਰ ਅੰਦਰੋਂ ਤਾਂ ਡਰਾਈਵਰ ਹੀ ਹੈ ਨਾ। ਬਾਹਰੋਂ ਸੁਣ ਸੁਣ ਕੇ ਗੱਲਾਂ ਜਿਹੜੀਆਂ ਨੇ ਉਹ ਸੁਣਾਉਣ ਲੱਗ ਪਿਆ, ਉਹਦੇ ਨਾਲ ਉਹ ਸਾਇੰਟਿਸਟ ਨਹੀਂ ਬਣ ਗਿਆ। ਬਹੁਤਾ ਇਹੀ ਹਾਲ ਹੈ, ਸੁਣ ਸੁਣ ਕੇ ਗੱਲਾਂ ਕਰੀ ਜਾਣੀਆਂ ਤੇ ਸੁਣਾਈ ਜਾਣੀਆਂ, ਤੇ ਸੰਸਾਰ ਨੂੰ ਭਰਮ ਪੈ ਜਾਂਦਾ ਕਿ ਇਹਨੂੰ ਗਿਆਨ ਬੜਾ। ਨਹੀਂ, ਗਿਆਨ ਭਇਆ ਤੋ ਕਰਮੇ ਨਾਸ। ਆਪ ਬੰਧਨਾਂ ਵਿੱਚ ਫਸਿਆ ਹੋਇਆ ਤੇ ਦੂਜਿਆਂ ਨੂੰ ਬੰਧਨਾਂ ਚੋਂ ਕਿੱਥੋਂ ਕੱਢੇਗਾ? ਆਪ ਫਸਿਆ ਹੋਇਆ। ਇਸੇ ਤਰ੍ਹਾਂ ਅਸਾਧੂ ਦੇ ਲੱਛਣ ਨੇ, ਜਿਹੜਾ ਵੀ ਕੰਮ ਕਰੇਗਾ ਆਪਣੇ ਸਵਾਰਥ ਵਾਸਤੇ ਕਰੇਗਾ, ਆਪਣਾ ਵੀ ਬੇੜਾ ਗਰਕ ਕਰੇਗਾ ਤੇ ਜਿਹੜਾ ਪਬਲਿਕ ਉਹਦੇ ਕੋਲ ਆਏਗੀ ਉਹਦਾ ਵੀ ਬੇੜਾ ਗਰਕ ਕਰੇਗਾ, ਉਹਨੂੰ ਵੀ ਕੂੜ ਦੇ ਨਾਲ ਜੋੜੇਗਾ, ਕਿਉਂਕਿ ਕੂੜ ਅੱਗੇ ਰਥੋ। ਉਹ ਬੜਾ ਚੰਗਾ ਲੱਗਦਾ ਹੈ, ਉਹਦੀਆਂ ਗੱਲਾਂ ਬੜੀਆਂ ਮਿੱਠੀਆਂ ਲੱਗਦੀਆਂ ਨੇ।
ਇੱਕ ਉਹ ਨੇ ਜਿਹੜਾ ਮਿੱਠਾ ਬੋਲਦੇ ਨੇ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਠੱਗੀ ਮਾਰਨੀ ਹੋਵੇ, ਬੜਾ ਮਿੱਠਾ ਬੋਲਣਗੇ। ਉਹਨਾਂ ਦੇ ਅੰਦਰ ਹੁੰਦਾ ਹੈ ਵੀ ਮਿੱਠਾ ਬੋਲ ਕੇ ਦੂਜੇ ਨੂੰ ਜਦੋਂ ਠੱਗੀ ਮਾਰਨੀ ਹੈ ਤੇ ਬੜਾ ਮਿੱਠਾ ਬੋਲਣਾ ਹੈ, ਤਾਂ ਕਿ ਅੱਗੇ ਉਹਨੂੰ ਅਨੁਭਵ ਨਾ ਹੋਏ ਕਿ ਸੰਸਾਰ ਦੇ ਵਿੱਚ ਕੀ ਹੈ, ਕਿਸੇ ਨੂੰ ਪਤਾ ਨਾ ਲੱਗ ਜਾਏ ਕਿਤੇ ਕਿ ਮੇਰੇ ਅੰਦਰ ਕੀ ਚੱਲ ਰਿਹਾ ਹੈ। ਜੇ ਪਤਾ ਲੱਗ ਗਿਆ ਫਿਰ ਤਾਂ ਠੱਗੀ ਵੱਜਣੀ ਨਹੀਂ। ਇਸੇ ਕਰਕੇ ਇੱਕ ਉਹ ਨੇ ਜਿਹੜੇ ਮਿੱਠਾ ਬੋਲਦੇ ਨੇ, ਜਿਹੜੇ ਪ੍ਰਭੂ ਦੇ ਪਿਆਰੇ ਨੇ, ਉਹ ਵੀ ਮਿੱਠਾ ਬੋਲਦੇ ਨੇ। ਉਹਨਾਂ ਦਾ ਮਿੱਠਾ ਬੋਲਣਾ ਤੇ ਠੱਗ ਬੰਦੇ ਦਾ ਮਿੱਠਾ ਬੋਲਣ ਦੇ ਵਿੱਚ ਬੜਾ ਫਰਕ ਹੈ, ਉਹਨਾਂ ਦੇ ਵਿੱਚ ਬੜਾ ਫਰਕ ਹੈ। ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ। ਉਹ ਜਿਹੜੇ ਨੇ ਉਹ ਵੀ ਮਿੱਠਾ ਬੋਲਦੇ ਨੇ, ਪਰ ਉਹਨਾਂ ਦੇ ਵਿੱਚ ਤੇ ਆਮ ਬੰਦੇ ਦੇ ਵਿੱਚ ਬੜਾ ਫਰਕ ਹੈ। ਇਸੇ ਤਰ੍ਹਾਂ ਜਿਹੜੇ ਬੰਦਗੀ ਵਾਲੇ ਨੇ, ਕਮਾਈਆਂ ਵਾਲੇ ਨੇ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਕਮਾਈ ਕੀਤੀ ਹੈ, ਉਹਨਾਂ ਨੇ ਅੰਤਰ ਹਰ ਗੁਰ ਧਿਆਏ ਦਾ ਵੱਡੀ ਵਡਿਆਈ, ਤਿਸ ਦਿੱਤੀ ਪੂਰੇ ਸਤਿਗੁਰੂ ਘਟੇ ਨਹੀਂ ਇੱਕ ਤਿਲ ਕਿਸੇ ਦੀ ਘਟਾਈ। ਉਹ ਜਿਹੜੇ ਗੁਰੂ ਦੇ ਪ੍ਰੇਮ ਵਾਲੇ ਨੇ, ਜਿਨ੍ਹਾਂ ਦੇ ਅੰਦਰ ਸ਼ਬਦ ਦਾ ਵਾਸ ਹੈ, ਸੁਰਤ ਸ਼ਬਦ ਨਾਲ ਜੋੜੀ ਹੋਈ ਹੈ, ਤਿਸ ਦਿੱਤੀ ਪੂਰੇ ਸਤਿਗੁਰੂ, ਉਹਦੀ ਵਡਿਆਈ ਜਿਹੜੀ ਹੈ ਨਾ ਸਮਰੱਥ ਗੁਰੂ ਕਰਾਉਂਦਾ, ਜਿਨ੍ਹਾਂ ਨੇ ਸਿਮਰਨ ਕੀਤਾ ਉਹਨਾਂ ਦੀ। ਘਟੇ ਨਹੀਂ ਇੱਕ ਤਿਲ ਕਿਸੇ ਦੀ ਘਟਾਈ, ਉਹ ਘਟਦੀ ਨਹੀਂ। ਬੜਾ ਜ਼ੋਰ ਲਾ ਲੈ ਕੋਈ ਮਨੁੱਖ ਕਹੇ ਵੀ ਮੈਂ ਨਹੀਂ, ਉਹ ਮਹਾਂਪੁਰਸ਼ਾਂ ਦੀ ਵਡਿਆਈ ਹੋਣੀ ਹੋਣੀ ਹੈ। ਤੇ ਜਿਹੜੇ ਮਨੁੱਖ ਸੰਸਾਰ ਦੇ ਵਿੱਚ ਨੇ, ਸੱਚ ਸਾਹਿਬ ਸਤਿਗੁਰ ਕੇ ਵਾਲੈ, ਤਾਂ ਝੱਖ ਝੱਖ ਮਰੇ ਸਭ ਲੁਕਾਈ। ਸੰਸਾਰ ਝੱਖ ਮਾਰਦਾ, ਜਿਹਦੇ ਵੱਲ ਰੱਬ ਹੋ ਜਾਏ, ਸਤਿਗੁਰ ਹੋ ਜਾਏ, ਫਿਰ ਦੁਨੀਆ ਭਾਵੇਂ ਜਿੰਨੀ ਮਰਜ਼ੀ ਝੱਖ ਮਾਰੀ ਜੇ, ਕੋਈ ਫਰਕ ਨਹੀਂ ਪੈਂਦਾ।
ਨਿੰਦਕਾਂ ਕੇ ਮੂੰਹ ਕਾਲੇ ਕਰੇ, ਹਰ ਕਰਤੇ ਆਪ ਵਧਾਈ। ਨਿੰਦਕਾਂ ਦੇ ਮੂੰਹ ਕਾਲੇ ਆਪੇ ਹੀ ਪਰਮੇਸ਼ਰ ਕਰ ਦਿੰਦਾ। ਹਰ ਕਰਤੇ ਆਪ ਵਧਾਈ, ਉਹ ਪਰਮੇਸ਼ਰ ਜਿਹੜਾ ਹੈ ਉਹ ਵਡਿਆਈ ਵਧਾਉਂਦਾ ਹੈ। ਜਿਉਂ-ਜਿਉਂ ਨਿੰਦਕ ਨਿੰਦ ਕਰੇ, ਤਿਉਂ-ਤਿਉਂ ਨਿਤ ਨਿਤ ਚੜੇ ਸਵਾਈ। ਜਿਉਂ-ਜਿਉਂ ਨਿੰਦਕ ਨਿੰਦਿਆ ਕਰਦਾ ਹੈ, ਗੁਰਮੁਖਾਂ ਦੀ ਇਹ ਨਿਸ਼ਾਨੀ ਹੈ, ਉਹ ਤਿਉਂ-ਤਿਉਂ ਜਿਹੜੇ ਨੇ ਨਿਤ ਨਿਤ ਚੜੇ ਸਵਾਈ, ਉਹਨਾਂ ਦਾ ਤਿਉਂ-ਤਿਉਂ ਚੜਾਈ ਹੁੰਦੀ ਹੈ, ਵਡਿਆਈ ਹੁੰਦੀ ਹੈ ਉਹਨਾਂ ਦੀ। ਜਨ ਨਾਨਕ ਹਰ ਆਰਾਧਿਆ, ਤਿਨ ਪੈਰੀ ਆਣ ਸਭ ਪਾਈ। ਜਿਨ੍ਹਾਂ ਨੇ ਉਸ ਪਰਮੇਸ਼ਰ ਗੁਰੂ ਦੀ ਆਰਾਧਨਾ ਕੀਤੀ ਹੈ, ਕਿਉਂਕਿ ਉਹਨਾਂ ਦੇ ਅੰਦਰ ਤਾਤ ਪਰਾਈ ਨਹੀਂ ਹੁੰਦੀ ਜਿਹੜੇ ਸੰਤ ਨੇ। ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿਹਦਾ ਅੰਦਰ ਤਾਤ ਪਰਾਈ ਹੁੰਦੀ ਉਹਦਾ ਭਲਾ ਨਹੀਂ ਹੁੰਦਾ। ਤਾਂ ਸੰਸਾਰ ਦੇ ਵਿੱਚ ਹੀ ਫਸਿਆ ਰਹਿ ਗਿਆ। ਵਿਚਾਰ ਚੱਲ ਰਹੀ ਸੀ ਕਿ ਜਿਹੜੇ ਮਹਾਪੁਰਸ਼ ਨੇ ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ, ਬਲ ਬਲ ਜਾਈਏ ਉਹਨਾਂ ਤੋਂ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਤੇ ਸੰਸਾਰ ਦੇ ਵਿੱਚ ਉਹਨਾਂ ਦੇ ਜੀਵਨ ਤੋਂ ਸੇਧ ਮਿਲਦੀ ਹੈ। ਤਾਂ ਹੀ ਇਉਂ ਪੜ੍ਹਦੇ ਨੇ, ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ,
ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ,
ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ
ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜਿਉਣੇ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ।
ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ,
ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸੰਤਾਂ ਦੇ ਜੀਵਨ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸੰਤਾਂ ਦਾ ਜਿਹੜਾ ਜੀਵਨ ਹੁੰਦਾ ਹੈ, ਉਹਦੇ ਤੋਂ ਹੀ ਜਾਚ ਆਉਂਦੀ ਹੈ ਕਿ ਜੀਵਨ ਜੀਣ ਦੀ, ਕਿਉਂਕਿ ਜਿਹੜੇ ਸੰਤ ਹੁੰਦੇ ਉਹਨਾਂ ਦੇ ਜੀਵਨ ਦੇ ਵਿੱਚ ਝਲਕ ਪੈਂਦੀ ਹੈ ਕਿ ਪਰਮਾਤਮਾ ਹੈ, ਰੱਬ ਹੈ। ਉਹਨਾਂ ਦੇ ਕੋਲ ਬੈਠ ਕੇ ਪਤਾ ਲੱਗਦਾ ਹੈ ਕਿ ਜਿਹੜੀ ਖਬਰ ਸਾਨੂੰ ਨਹੀਂ, ਕੋਈ ਨਾ ਕੋਈ ਚੀਜ਼ ਹੈ ਜਿਹੜੀ ਖਬਰ ਇਹਨਾਂ ਨੂੰ ਹੈ ਪਰ ਸਾਨੂੰ ਨਹੀਂ। ਇਹੋ ਜਿਹੇ ਜਿਹੜੇ ਨੇ ਮੇਰੇ RAM ਹਰ ਜਨ ਕੇ ਹਉ ਬਲ ਜਾਈ, ਕੇਸਾ ਕਾ ਕਰ ਚਵਰ ਡੁਲਾਵਾਂ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਜੰਮਣ ਮਰਨ ਤੋਂ ਰਹਿਤ ਨੇ ਜਿਹੜੇ ਧੁਰ ਦਰਗਾਹ ਤੋਂ ਆਉਂਦੇ ਨੇ ਸੰਤ ਭਾਗਾਂ ਵਾਲੇ। ਉਹ ਜੰਮਣ ਮਰਨ ਤੋਂ ਰਹਿਤ ਨੇ, ਉਹ ਪਰਉਪਕਾਰੀ ਨੇ, ਪਰਉਪਕਾਰ ਕਰਨ ਵਾਸਤੇ ਆਏ ਹੁੰਦੇ ਨੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਜੰਮਣ ਮਰਨ ਤੋਂ ਰਹਿਤ ਨੇ।
ਸਾਡੇ ਮੌਤ ਜਿਹੜੀ ਹੈ ਨਾ, ਉਹਦੇ ਵਿੱਚ ਵੀ ਫਰਕ ਹੈ। ਇੱਕ ਗੁਰਮੁਖ ਨੇ ਜਿਹੜੇ ਮਾਤ ਲੋਕ ਦੇ ਵਿੱਚ ਸਰੀਰ ਛੱਡਦੇ ਨੇ ਤੇ ਇੱਕ ਮਨਮੁਖ ਹੈ ਜਿਹੜਾ ਮਾਤ ਲੋਕ ਵਿੱਚ ਸਰੀਰ ਛੱਡਦਾ ਹੈ। ਦੋਵਾਂ ਦੇ ਸੰਸਾਰ ਦੇ ਵਿੱਚੋਂ ਜਾਣ ਦੇ ਵਿੱਚ ਬੜਾ ਫਰਕ ਹੈ। ਹੈ ਤਾਂ ਸਾਰੇ ਕਾਲ ਦੀ ਗਰਾਈ, ਪਰ ਇੱਕ ਸ਼ੇਰਨੀ ਹੈ, ਉਹ ਮਾਸ ਖਾਂਦੀ ਹੈ, ਜਦੋਂ ਸ਼ਿਕਾਰ ਕਰਦੀ ਹੈ ਉਸੇ ਮੂੰਹ ਨਾਲ ਪਾੜ ਕੇ ਸੁੱਟ ਦਿੰਦੀ ਹੈ। ਆਪਣੇ ਬੱਚੇ ਨੂੰ ਸ਼ੇਰਨੀ ਜਿਹੜੀ ਹੈ ਉਹ ਦੰਦ ਨਹੀਂ ਲੱਗਣ ਦਿੰਦੀ, ਚੁੱਕ ਕੇ ਰੱਖਦੀ ਆਰਾਮ ਮੂੰਹ ਦੇ ਨਾਲ। ਇਸੇ ਤਰ੍ਹਾਂ ਕਾਲ ਜਿਹੜਾ ਹੈ ਨਾ, ਉਹ ਗੁਰਮੁਖਾਂ ਨੂੰ ਗੁਰਮੁਖ ਲੇਪ ਨਾ ਮਾਸਾ, ਉਹਨਾਂ ਨੂੰ ਦੁੱਖ ਨਹੀਂ ਲੱਗਣ ਦਿੰਦਾ। ਸਰੀਰ ਛੱਡਦੇ ਨੇ ਤੇ ਉਹਨਾਂ ਦੇ ਸਰੀਰ ਛੱਡਣ ਦੇ ਵਿੱਚ ਤੇ ਮਨਮੁਖ ਜਿਹੜਾ ਹੈ ਨਾ, ਉਹਦੇ ਸਰੀਰ ਛੱਡਣ ਵਿੱਚ ਫਰਕ ਹੈ। ਉਹ ਇਉਂ ਹੈ ਜਿਵੇਂ ਸ਼ੇਰਨੀ ਸ਼ਿਕਾਰ ਕਰਦੀ ਹੈ, ਮੌਤ ਜਿਵੇਂ ਸ਼ਿਕਾਰ ਕਰੇ। ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸੰਸੋ ਗਾਲੀ ਰੱਬ ਕੀ। ਉਹ ਜਦੋਂ ਮੌਤ ਆਉਂਦੀ ਹੈ ਨਾ, ਮੌਤ ਸ਼ਿਕਾਰ ਕਰਦੀ ਹੈ, ਫਿਰ ਬੜਾ ਦੁੱਖ ਲੱਗਦਾ ਹੈ। ਮਨਮੁਖ ਨੂੰ ਦੁੱਖ ਲੱਗਦਾ ਹੈ, ਗੁਰਮੁਖ ਨੂੰ ਦੁੱਖ ਨਹੀਂ ਲੱਗਦਾ। ਉਹ ਜੰਮਣ ਮਰਨ ਤੋਂ ਰਹਿਤ ਹੈ। ਉਹਨੇ ਸਰੀਰ ਦੇ ਵਿੱਚ ਰਹਿੰਦਿਆਂ ਦੇਖ ਲਿਆ ਕਿ ਮੈਂ ਸਰੀਰ ਨਹੀਂ। ਆਮ ਮਨੁੱਖ ਜਿਹੜਾ ਕਹਿੰਦਾ ਹੈ ਨਾ, ਉਹ ਵੀ ਆਪਣੇ ਆਪ ਨੂੰ ਸਰੀਰ ਮੰਨਦਾ ਹੈ, ਉਹ ਵੀ ਸਰੀਰ ਦੇ ਵਿੱਚ ਫਸਿਆ ਹੋਇਆ ਹੈ। ਬਾਰ-ਬਾਰ ਸਰੀਰ ਦੇ ਵਿੱਚ ਆਉਣਾ, ਬਾਰ-ਬਾਰ ਜੰਮਣਾ, ਬਾਰ-ਬਾਰ ਮਰਨਾ। ਪਰ ਜਿਹੜੇ ਪਰਉਪਕਾਰੀ ਆਏ ਨੇ, ਉਹ ਉਹਨਾਂ ਦੀ ਮੌਤ ਜਿਵੇਂ ਆਪਾਂ ਕਹਿ ਦਈਏ ਨਾ, ਸਾਹ ਰੁਕ ਗਿਆ, ਦਿਲ ਰੁਕ ਗਿਆ, ਦਿਮਾਗ ਨੂੰ ਆਕਸੀਜਨ ਨਹੀਂ ਗਈ, ਇਹਦੀ ਮੌਤ ਹੋ ਗਈ। ਇਹ ਸਾਡੇ ਕਹਿਣ, ਸਾਡੇ ਡਾਕਟਰੀ ਹਿਸਾਬ ਦੇ ਨਾਲ ਵੀ ਮੌਤ ਹੋ ਗਈ। ਬੜੇ ਬੜੇ ਜੋਗੀ ਇੱਕ ਇੱਕ ਘੰਟਾ ਜਿਹੜਾ ਹੈ ਉਹਨਾਂ ਦੀਆਂ ਨਬਜ਼ਾਂ ਵੀ ਰੁਕ ਜਾਂਦੀਆਂ, ਦਿਲ ਵੀ ਰੁਕ ਜਾਂਦਾ, ਸਾਰਾ ਕੁਝ। ਡਾਕਟਰ ਕਹਿ ਵੀ ਦੇਣਗੇ ਮੌਤ ਹੋ ਗਈ, ਪਰ ਫਿਰ ਉਸੇ ਤਰ੍ਹਾਂ ਹੋ ਜਾਂਦੇ, ਕਿਉਂਕਿ ਉਹਨਾਂ ਨੇ ਉਸ ਮੌਤ ਤੋਂ ਪਰਾਂ ਹੋ ਕੇ ਦੇਖ ਲਿਆ ਵੀ ਮੈਂ ਸਰੀਰ ਨਹੀਂ, ਮੈਂ ਸਰੀਰ ਤੋਂ ਇਲਾਵਾ ਹਾਂ ਕੁਝ। ਕਿਉਂਕਿ ਵਾਸਤਵ ਵਿੱਚ ਉਹਨਾਂ ਨੂੰ ਗਿਆਨ ਹੁੰਦਾ ਹੈ ਜਿਨ੍ਹਾਂ ਨੂੰ ਉਹ ਅਵਸਥਾ ਪ੍ਰਾਪਤ ਹੋਵੇ ਕਿ ਮੈਂ ਹੱਥ ਨਹੀਂ, ਮੈਂ ਪੈਰ ਨਹੀਂ, ਮੈਂ ਅੱਖਾਂ ਨਹੀਂ, ਮੈਂ ਕੰਨ ਨਹੀਂ, ਮੈਂ ਸਿਰ ਨਹੀਂ।
ਮੈਂ ਹੈ ਕੌਣ? ਜੋ ਮੈਂ ਉਹ ਸੱਚ ਹੈ। ਤੇ ਜਿੱਥੇ ਮੈਂ ਦਾ, ਜਿਹਨੂੰ ਅਸੀਂ ਕਹਿ ਰਹੇ ਹਾਂ, ਜਿੱਥੇ ਵਾਸਤਵਿਕ ਮੈਂ, ਸੱਚੀ ਮੈਂ ਵਸ ਰਹੀ ਹੈ, ਉਹ ਜਿਹਨੂੰ ਗਿਆਨ ਹੋ ਗਿਆ ਉਹ ਸੰਤ ਹੈ। ਉਹਨੂੰ ਉਸ ਦਾ ਸੋਝੀ ਹੋ ਗਈ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹ ਆਪਣਾ ਜੀਵਨ ਜਿਹੜਾ ਹੈ ਨਾ, ਉਹ ਭਗਤੀ ਵਿੱਚ ਲਾ ਦਿੰਦੇ ਨੇ ਤੇ ਦੂਜਿਆਂ ਨੂੰ ਵੀ ਪਰਮੇਸ਼ਰ ਦੇ ਨਾਲ ਜੋੜ ਦਿੰਦੇ ਨੇ। ਜਿਸ ਵਾਸਤੇ ਸਾਧੂ ਸੰਸਾਰ ਤੇ ਆਉਂਦੇ ਨੇ, ਇਹ ਕੰਮ ਹੈ ਸਾਧੂਆਂ ਦਾ, ਤਾਂ ਹੀ ਇਹ ਪੜ੍ਹਦੇ ਨੇ। ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਜੋੜਦੇ ਨੇ ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ,
ਟੁੱਟੀਆਂ ਰੂਹਾਂ ਨੂੰ ਸਾਧੂ ਟੁੱਟੀਆਂ ਰੂਹਾਂ ਨੂੰ, ਟੁੱਟੀਆਂ ਰੂਹਾਂ ਨੂੰ ਸਾਧੂ ਟੁੱਟੀਆਂ ਰੂਹਾਂ ਨੂੰ,
ਟੁੱਟੀਆਂ ਰੂਹਾਂ ਨੂੰ ਸਾਧੂ ਟੁੱਟੀਆਂ ਰੂਹਾਂ ਨੂੰ, ਟੁੱਟੀਆਂ ਰੂਹਾਂ ਨੂੰ ਸਾਧੂ ਟੁੱਟੀਆਂ ਰੂਹਾਂ ਨੂੰ,
ਟੁੱਟੀਆਂ ਰੂਹਾਂ ਨੂੰ ਸਾਧੂ ਟੁੱਟੀਆਂ ਰੂਹਾਂ ਨੂੰ, ਟੁੱਟੀਆਂ ਰੂਹਾਂ ਨੂੰ, ਸਾਧੂ ਟੁੱਟੀਆਂ ਰੂਹਾਂ ਨੂੰ।
ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ।
ਉਹ ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ, ਜੋੜਦੇ ਨੇ ਸਾਧੂ ਟੁੱਟੀਆਂ ਰੂਹਾਂ ਨੂੰ।
ਜਨਮ ਮਰਨ ਤੋਂ ਮੈਂ ਨਾ ਜਨ ਪਰਉਪਕਾਰੀ
ਆਏ।
ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਪਰਮੇਸ਼ਰ ਦੇ ਰਸਤੇ ਤੇ ਤੋਰ ਦਿੰਦੇ ਨੇ। ਸਾਧ ਸੰਗਤ ਦੇ ਵਿੱਚ ਆ ਕੇ ਸਤ ਸੰਗਤ ਦੇ ਨਾਲ ਮਨੁੱਖ ਜੁੜ ਜਾਂਦਾ ਹੈ। ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ। ਸੱਚਾ ਅਮਰ, ਉਹਨਾਂ ਦੀ ਪਾਤਸ਼ਾਹੀ ਜਿਹੜੀ ਹੈ, ਜਿਹੜੇ ਸਿਮਰਨ ਕੀਤਾ ਹੈ ਨਾ, ਤਿੰਨਾਂ ਲੋਕਾਂ ਦੇ ਵਿੱਚ ਉਹਨਾਂ ਦਾ ਹੁਕਮ ਚੱਲਦਾ। ਸਾਨੂੰ ਉਹ ਅਵਸਥਾ ਨਹੀਂ ਮਿਲਦੀ, ਅਸੀਂ ਕਹਿੰਦੇ ਆ ਸੰਤ ਹੁੰਦੇ ਹੀ ਨਹੀਂ। ਕਈ ਕਰੋੜ ਮਨੁੱਖ ਜਿਹੜਾ ਹੈ ਨਾ, ਕਰੋੜ ਵਿਦਵਾਨ ਇਕੱਠਾ ਕੀਤਾ ਜਾਏ, ਬਹੁਤ ਵਿਦਵਾਨ ਇਕੱਠੇ ਕੀਤੇ ਜਾਣ ਇੱਕ ਕਰੋੜ, ਉਹਨਾਂ ਦੇ ਵਿੱਚ ਕਰੋੜਾਂ ਦੇ ਵਿੱਚ ਇੱਕ ਲੱਖ ਪੰਡਤ ਹੋਏਗਾ, ਵਿੱਦਿਆ ਜਾਣਦਾ ਹੋਏਗਾ।
ਲੱਖ ਇਹੋ ਜਿਹਾ ਇਕੱਠਾ ਕੀਤਾ ਜਾਏ, ਦਸ ਹਜ਼ਾਰ ਉਹਨਾਂ ਦੇ ਵਿੱਚ ਹੋਣਗੇ ਜਿਹੜੇ ਅਸਲ ਵਿੱਦਿਆ ਤੱਕ ਟੋਆਂ ਤਾਂ ਲਾਉਂਦੇ ਹੋਣਗੇ ਪਰ ਪ੍ਰਾਪਤੀ ਨਹੀਂ ਹੋਏਗੀ। ਉਹਨਾਂ ਦਸ ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਹੋਏਗਾ ਜਿਹਨੂੰ ਪ੍ਰਾਪਤੀ ਹੋਈ, ਕਰੋੜ ਚੋਂ ਕਿਤੇ ਇੱਕ ਜਿਹਨੂੰ ਕਿਤੇ ਪ੍ਰਾਪਤੀ ਹੁੰਦੀ ਹੈ। ਘਰ ਘਰ ਮੇ ਸਾਧੂ ਨਹੀਂ ਹੁੰਦੇ। ਗਜ ਗਜ ਮੇ ਮੋਤੀ ਨਹੀਂ, ਪੁਰ ਪੁਰ ਸਾਧੂ ਨਾ। ਜਿਵੇਂ ਹਰ ਹਾਥੀ ਦੇ ਮੱਥੇ ਦੇ ਵਿੱਚ ਨਾ ਮੋਤੀ ਨਹੀਂ ਹੁੰਦਾ, ਗੱਜ ਮੋਤੀ ਹੁੰਦਾ, ਬੜਾ ਮਹਿੰਗਾ ਹੁੰਦਾ। ਇਸੇ ਤਰ੍ਹਾਂ ਹਰ ਨਗਰੀ ਦੇ ਵਿੱਚ ਸਾਧੂ ਨਹੀਂ ਹੁੰਦਾ। ਭੁਲੇਖਾ ਪੈ ਸਕਦਾ ਹੈ ਪਰ ਸਾਧੂ ਕਿਤੇ ਵਿਰਲੇ। ਉਹਨਾਂ ਦਾ ਜਿਹੜਾ ਹੈ ਉਹ ਸੱਚੀ ਪਾਤਸ਼ਾਹੀ ਹੈ, ਸੱਚੇ ਸੇਤੀ ਰਾਤੇ, ਉਹ ਸੱਚੇ ਦੇ ਨਾਲ ਮਿਲੇ ਹੋਏ ਭਾਵ ਬੂੰਦ ਸਮੁੰਦਰ ਵਿੱਚ ਮਿਲੀ ਹੋਈ ਹੈ, ਧੁਰ ਦਰਗਾਹ ਤੋਂ ਭੇਜੇ ਹੋਏ। ਤੇ ਜਿਹੜੇ ਧੁਰ ਦਰਗਾਹ ਤੋਂ ਆਉਂਦੇ ਨੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਨਹੀਂ। ਆਮ ਮਨੁੱਖ ਦਾ ਸੁਭਾਅ ਹੈ ਹੋਰ ਇਕੱਠਾ ਕਰ ਲਾਂ, ਹੋਰ ਇਕੱਠਾ ਕਰ ਲਾਂ, ਉਹ ਸੁਭਾਅ ਉਹਨਾਂ ਦਾ ਨਹੀਂ ਹੁੰਦਾ ਕਿ ਹੋਰ ਇਕੱਠਾ ਹੋ ਜਾਏ। ਅਚਿੰਤ ਮਿਲੇ ਸੋ ਖਾਏ, ਉਹਨਾਂ ਦਾ ਖਾਣਾ ਵੀ ਕਿਹੋ ਜਿਹਾ ਜੋ ਅਚਿੰਤ ਮਿਲੇ। ਸੱਚਾ ਸੁੱਖ ਸੱਚੀ ਵਡਿਆਈ, ਉਹ ਸੱਚਾ ਸੁੱਖ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੁੰਦੀ ਹੈ। ਜਿਹੜੇ ਨਾਮ ਨਾਲ ਰਤੇ ਨੇ ਉਹਨਾਂ ਨੂੰ ਸੱਚਾ ਸੁੱਖ ਤੇ ਸੱਚੀ ਵਡਿਆਈ। ਆ ਸੰਸਾਰ ਦੀ ਵਡਿਆਈ ਕੀ ਹੈ? ਝੂਠੀ ਵਡਿਆਈ ਹੈ।